ਸਰਦੂਲਗੜ੍ਹ ਦੇ ਵਿੱਚ ਅਗਰਵਾਲ ਸਭਾ ਵੱਲੋਂ ਮਹਾਰਾਜਾ ਅਗਰਸੈਨ ਜਯੰਤੀ ਬੜੀ ਧੂਮਧਾਮ ਨਾਲ ਮਨਾਈ ਗਈ, ਜਿੱਥੇ ਹਲਕਾ ਵਿਧਾਇਕ ਗੁਰਪ੍ਰੀਤ ਸਿੰਘ ਬਣਾਵਾਲੀ ਨੇ ਸ਼ਿਰਕਤ ਕੀਤੀ ਅਤੇ ਹੋਰ ਪਾਰਟੀਆਂ ਦੇ ਅਹੁਦੇਦਾਰਾਂ ਨੇ ਆਪਣੀ ਖੁਸ਼ੀ ਦਾ ਪ੍ਰਗਟਾਵਾ ਕੀਤਾ। ਆਜੋ ਦੇਖਦੇ ਹਾਂ ਆਪਾਂ ਇਸ ਸ਼ੋਭਾ ਯਾਤਰਾ ਰਥ ਦੀਆਂ ਕੁਝ ਝਲਕੀਆਂ। ਖੁਸ਼ੀਆਂ ਭਰਿਆ ਦਿਨ ਹੈ, ਇਸ ਮੌਕੇ ਤੇ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਸਾਡੇ ਸਰਦੂਲਗੜ੍ਹ ਵਾਸੀਆਂ ਨੂੰ?
ਮੈਂ ਅੱਜ ਸਰਦੂਲਗੜ੍ਹ ਸ਼ਹਿਰ ਦੇ ਅਗਰਵਾਲ ਸਮਾਜ ਨੂੰ, ਜਿਨ੍ਹਾਂ ਨੇ ਅਗਰਸੈਨ ਜਯੰਤੀ ਤੇ ਸ਼ੋਭਾ ਯਾਤਰਾ ਕੱਢੀ ਹੈ, ਆਪਣੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਪਰਮਾਤਮਾ ਇਹਨਾਂ ਦੇ ਪਰਿਵਾਰਾਂ ਨੂੰ, ਕਾਰੋਬਾਰਾਂ ਨੂੰ ਤੰਦਰੁਸਤੀਆਂ ਬਖਸ਼ੇ, ਖੁਸ਼ੀਆਂ ਬਖਸ਼ੇ। ਤੇ ਪਰਸੋਂ ਚੌਥੇ ਜਿਸ ਦਿਨ ਅਗਰਵਾਲ ਜਯੰਤੀ ਸੀ, ਇਹਨਾਂ ਨੇ ਸ਼ਹਿਰ ਦੇ ਵਿੱਚ ਲੱਡੂ ਵੰਡ ਕੇ ਖੁਸ਼ੀ ਮਨਾਈ ਸੀ ਪ੍ਰਸ਼ਾਦ ਦੇ ਰੂਪ ਦੇ ਵਿੱਚ। ਉਸ ਸਮੇਂ ਸਾਡੇ ਸਾਬਕਾ ਵਿਧਾਇਕ ਵੱਡੇ ਵੀਰ ਬਾਈ ਦਲਰਾਜ ਸਿੰਘ ਜੀ ਭੂੰਦੜ ਸਾਹਿਬ ਹਾਜ਼ਰੀ ਲਵਾ ਕੇ ਗਏ ਸੀਗੇ। ਅੱਜ ਮੈਂ ਬੀਬਾ ਹਰਸਿਮਰਤ ਕੌਰ ਜੀ ਬਾਦਲ, ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ, ਸਕੱਤਰ ਜਨਰਲ ਸ਼੍ਰੋਮਣੀ ਅਕਾਲੀ ਦਲ।
ਭਰਾਵਾਂ ਵੱਲੋਂ ਰਿਫਰੈਸ਼ਮੈਂਟ ਦੇ ਪੜਾਅ ਲਾਏ ਗਏ ਨੇ। ਮਾਂ ਚਿੰਤਪੁਰਨੀ ਲੰਗਰ ਕਮੇਟੀ, ਇਹਨਾਂ ਵੱਲੋਂ ਰਿਫਰੈਸ਼ਮੈਂਟ ਦਿੱਤੀ ਗਈ ਹੈ। ਆੜ੍ਹਤੀ ਐਸੋਸੀਏਸ਼ਨ ਯੂਨੀਅਨ ਵੱਲੋਂ, ਇਹਨਾਂ ਵੱਲੋਂ ਲੱਡੂਆਂ ਦਾ ਲੰਗਰ ਦਾ ਪ੍ਰਸ਼ਾਦ ਦਿੱਤਾ ਗਿਆ ਹੈ। ਹੋਰ ਵੀ ਸੰਸਥਾ ਵੱਲੋਂ ਮਤਲਬ ਪ੍ਰਸ਼ਾਦ ਵੰਡੇ ਗਏ ਨੇ ਤੇ ਅਸੀਂ ਸਾਰਿਆਂ ਨੂੰ ਦੁਬਾਰਾ ਫੇਰ ਇਸ ਜਯੰਤੀ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ।
ਧੰਨਵਾਦ।
ਮੈਂ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਮਹਾਰਾਜਾ ਅਗਰਸੈਨ ਦੇ ਜਨਮ ਸ਼ਤਾਬਦੀ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ। ਜਿਸ ਤਰ੍ਹਾਂ ਕਿ ਅਸੀਂ ਸਾਰੇ ਜਾਣਦੇ ਹੀ ਹਾਂ ਕਿ ਮਹਾਰਾਜਾ ਅਗਰਸੈਨ ਦਾ ਜਨਮ ਜੋ ਪਹਿਲੇ ਨਰਾਤੇ ਨੂੰ ਮਨਾਇਆ ਜਾਂਦਾ ਹੈ, ਪਰ ਅਸੀਂ ਜਨਮ ਸ਼ਤਾਬਦੀ ਇਹ ਜਿਹੜੀ ਸਾਰੇ ਨਰਾਤਿਆਂ ਦੇ ਵਿੱਚ ਹੀ ਮਨਾਈ ਜਾਂਦੀ ਹੈ। ਅੱਜ ਅਸੀਂ ਇਹ ਜਨਮ ਸ਼ਤਾਬਦੀ ਹਰ ਸਾਲ ਦੀ ਤਰ੍ਹਾਂ ਹੀ ਹਰ ਸਾਲ ਅਸੀਂ ਮਨਾਉਂਦੇ ਹਾਂ, ਤਾਂ ਅੱਜ ਵੀ ਉਸੇ ਧੂਮਧਾਮ ਦੇ ਨਾਲ ਅਸੀਂ ਰਥ ਯਾਤਰਾ ਕੱਢ ਰਹੇ ਹਾਂ। ਤੇ ਮੈਂ ਇਸ ਮੌਕੇ ਸਾਰੇ ਮੇਰੇ ਅਗਰਵਾਲ ਵੀਰਾਂ ਨੂੰ ਇਹ ਸੰਦੇਸ਼ ਦੇਣਾ ਚਾਹਾਂਗਾ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ, ਖਾਸ ਕਰਕੇ ਕੁੜੀਆਂ, ਕਿਉਂਕਿ ਇੱਕ ਪੜ੍ਹਾਈ ਹੈ ਜੋ ਗਰੀਬੀ ਦੂਰ ਕਰ ਸਕਦੀ ਹੈ। ਪੈਸਾ ਸਾਡਾ ਕਦੇ ਵੀ ਕਿਸੇ ਤਰ੍ਹਾਂ ਵੀ ਖਤਮ ਹੋ ਸਕਦਾ ਹੈ, ਪਰ ਜੋ ਐਜੂਕੇਸ਼ਨ ਇੱਕ ਵਾਰੀ ਬੱਚੇ ਨੇ ਲੈ ਲਈ, ਉਹ ਸਾਰੀ ਉਮਰ ਉਹਦੇ ਕੰਮ ਆਊਗੀ। ਇਸ ਲਈ ਮੈਂ ਅਪੀਲ ਕਰਦਾ ਹਾਂ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ ਔਰ ਕਾਮਯਾਬ ਕਰੋ। ਜਿਸ ਤਰ੍ਹਾਂ ਹੁਣ ਸਾਡੇ ਸਰਦੂਲਗੜ੍ਹ ਦੇ ਵਿੱਚ ਹੀ ਇੱਕ ਬੱਚਾ ਸਾਡਾ UPSC select ਆਇਆ ਹੈ। ਮੇਰੀ ਸੁਰਤ ਤਾਂ ਮੇਰਾ ਖਿਆਲ ਹੈ ਇਹ ਸਾਡਾ ਪਹਿਲਾ ਬੱਚਾ ਹੈ ਸਰਦੂਲਗੜ੍ਹ ਦੇ ਵਿੱਚ, ਸ਼੍ਰੀ ਰਾਜ ਕੁਮਾਰ ਜੀ ਜੋ ਹਨਗੇ ਉਹਨਾਂ ਦਾ ਪੋਤਾ ਹੈ, ਗ੍ਰੈਂਡਸਨ ਹੈ ਉਹਨਾਂ ਦਾ। ਮੈਂ ਉਸ ਪਰਿਵਾਰ ਨੂੰ ਬਹੁਤ ਵਧਾਈ ਦਿੰਦਾ ਹਾਂ। ਅਸੀਂ ਘਰ ਜਾ ਕੇ ਸਨਮਾਨਿਤ ਵੀ ਕੀਤਾ ਸਾਨੂੰ। ਮੈਂ ਮੇਰੇ ਵੀਰਾਂ ਨੂੰ ਇਹੀ ਬੇਨਤੀ ਕਰਨਾ ਚਾਹਾਂਗਾ ਕਿ ਉਸ ਤੋਂ ਪ੍ਰੇਰਣਾ ਲੈਂਦੇ ਹੋਏ ਅਸੀਂ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਐਜੂਕੇਸ਼ਨ ਦਿਲਾਈਏ, ਖਾਸ ਕਰਕੇ ਕਿ ਕੁੜੀਆਂ ਨੂੰ।
ਧੰਨਵਾਦ।